ਜੋ ਕੈਨੇਡਾ ਤੋਂ ਵਾਪਸ ਪਰਤ ਕੇ ਸਰਕਾਰੀ ਜੌਬ ਉਹਨੇ ਪੁਲਿਸ ਦੇ ਵਿੱਚ ਪ੍ਰਾਪਤ ਕੀਤੀ ਹੈ।
ਅਤੇ ਉੱਧਰ ਜਾ ਕੇ ਵੀ ਮਤਲਬ ਇੰਨੀ ਮਿਹਨਤ ਕਰਕੇ ਵੀ ਕੁਛ ਨਹੀਂ ਸੀ ਮੇਰਾ ਗੁਜ਼ਾਰਾ ਹੋ ਰਿਹਾ। ਇੰਨੀ ਪੜ੍ਹਾਈ ਕਰਕੇ ਵੀ ਮੈਂ ਲੇਬਰ ਹੀ ਕਰ ਰਿਹਾ ਸੀਗਾ ਅਤੇ ਇਹ ਚੀਜ਼ ਮੈਨੂੰ ਮੇਰਾ ਜ਼ਮੀਰ ਇਜਾਜ਼ਤ ਨਹੀਂ ਸੀ ਦੇ ਰਿਹਾ।
ਕੈਨੇਡਾ ਜਾਣ ਤੋਂ ਹੀ ਤੁਹਾਨੂੰ ਪਤਾ ਲੱਗਿਆ ਵੀ ਤੁਸੀਂ ਸਿਲੈਕਟ ਹੋ ਗਏ ਹੋ। ਕਿੰਨਾ ਟਾਈਮ ਰਹੇ ਹੋ ਕੈਨੇਡਾ ਤੇ ਕਿੰਨੇ ਟਾਈਮ ਬਾਅਦ ਤੁਹਾਨੂੰ ਪਤਾ ਲੱਗਿਆ?
ਕਰ ਰਿਹਾ ਮੈਂ ਕਿੱਥੇ ਆ ਗਿਆ। ਇੱਕ ਤਾਂ ਮੈਂ ਉੱਥੋਂ ਛੱਡ ਕੇ ਇੱਧਰ ਆਇਆ ਤਾਂ ਮੇਰੇ ਮਦਰ ਬਹੁਤ ਖੁਸ਼ ਸੀਗੇ, ਕਿਉਂਕਿ ਉਹਨਾਂ ਨੂੰ ਓਬਵੀਅਸਲੀ ਕਿ ਉਹਨਾਂ ਬੱਚਾ ਵਾਪਸ ਆ ਗਿਆ ਤਾਂ ਉਹਨਾਂ ਨੂੰ ਬੜੀ ਖੁਸ਼ੀ ਸੀਗੀ। ਮੇਰੇ ਫਾਦਰ ਸਾਹਿਬ ਜਿਹੜੇ ਕਿ ਮਤਲਬ ਜਿਹਨਾਂ ਨੂੰ ਪਤਾ ਚੱਲਦਾ ਸੀਗਾ ਕਿ ਬਈ ਉਹਨਾਂ ਦੇ ਬੇਟੇ ਨੂੰ ਇੱਦਾਂ ਸਬ ਇੰਸਪੈਕਟਰ ਦੇ ਜੋਬ ਦੀ ਆਫਰ ਆਈ ਆ, ਤਾਂ ਹਰੇਕ ਬੰਦਾ ਉਹਨਾਂ ਦਾ ਮਾਣ ਸਤਿਕਾਰ ਅਤੇ ਬੜਾ ਹੀ ਵਧੀਆ ਹੋ ਕੇ ਮਿਲਦਾ ਸੀ। ਉਹਨਾਂ ਨੂੰ ਵੀ ਵਧੀਆ ਫੀਲ ਹੁੰਦਾ ਸੀਗਾ ਕਿ ਮੈਂ ਹਰੇਕ ਚੀਜ਼ ਵਾਸਤੇ ਅਪਲਾਈ ਕਰਦਾ ਸੀ, ਛੱਡਿਆ ਮੈਂ ਕੁਛ ਨਹੀਂ ਸੀਗਾ। ਮੈਂ ਹਰੇਕ ਪ੍ਰਾਈਵੇਟ ਕਾਲਜ, ਗੌਰਮੈਂਟ ਕਾਲਜ ਵਾਸਤੇ ਅਪਲਾਈ ਕਰਦਾ ਸੀਗਾ, ਬਟ ਮੈਨੂੰ at the end of the day ਮਤਲਬ ਨਮੋਸ਼ੀ ਹੀ ਹੱਥ ਮੈਂ ਪੈਂਦੀ ਸੀਗੀ। ਮੈਨੂੰ ਇਹ ਹੁੰਦਾ ਸੀਗਾ ਕਿ ਇੰਨਾ ਪੜ੍ਹ ਕੇ ਵੀ, ਨੈਟ ਕੁਆਲੀਫਾਈ ਕਰਕੇ ਵੀ ਤੁਸੀਂ ਜੇ ਕੁਛ ਨਹੀਂ ਕਰ ਪਾ ਰਹੇ ਤਾਂ ਮਤਲਬ ਤੁਹਾਡਾ ਜ਼ਮੀਰ ਤੁਹਾਨੂੰ ਇਜਾਜ਼ਤ ਦਿੰਦਾ ਆ ਕਿ ਤੁਸੀਂ ਇੰਨਾ ਪੈਸਾ ਲਾ ਕੇ ਵੀ ਉੱਧਰ ਇਲੀਗਲ ਰਹੋ, ਤਾਂ ਇਹ ਕੋਈ ਬਹੁਤ ਚੰਗੀ ਗੱਲ ਤਾਂ ਹੈ ਨਹੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਪਤਾ ਕਿ ਜਿੰਨੀ ਵੀ ਸਰਕਾਰਾਂ ਨੇ ਉਹਨਾਂ ਨੇ ਸਖਤ ਤੋਂ ਸਖਤ ਕਦਮ ਹੀ ਚੁੱਕਣੇ ਨੇ, ਮਤਲਬ ਨਰਮ ਤਾਂ ਕੋਈ ਵੀ ਨਹੀਂ ਹੋਣ ਲੱਗਿਆ।
ਅਮਰੀਕਾ ਤੋਂ ਜਹਾਜ਼ ਭਰ ਭਰ ਇੰਡੀਆ ਨੂੰ ਆ ਰਹੇ ਹਨ, ਡਿਪੋਰਟ ਹੋ ਰਹੇ ਨੇ ਪੰਜਾਬੀ, ਪੂਰੇ ਦੇਸ਼ ਦੇ ਨੌਜਵਾਨ। ਉਹਨਾਂ ਲਈ ਪ੍ਰੇਰਨਾ ਦਾ ਸਰੋਤ ਬਣਿਆ ਸਮਰਾਲਾ ਤੋਂ ਇੱਕ ਨੌਜਵਾਨ ਸਿਕੰਦਰ ਸਿੰਘ, ਜੋ ਕੈਨੇਡਾ ਤੋਂ ਵਾਪਸ ਪਰਤ ਕੇ ਸਰਕਾਰੀ ਜੌਬ ਉਹਨੇ ਪੁਲਿਸ ਦੇ ਵਿੱਚ ਪ੍ਰਾਪਤ ਕੀਤੀ ਹੈ। ਅੱਜ ਸਾਡੇ ਨਾਲ ਮੌਜੂਦ ਆ ਸਿਕੰਦਰ ਸਿੰਘ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਸਵਾਗਤ ਆ ਪਹਿਲਾਂ ਚੱਲਣ ਤੇ ਤੁਹਾਡਾ।
ਧੰਨਵਾਦ ਹੈ ਭਾਜੀ ਤੁਹਾਡਾ, ਤੁਸੀਂ ਸਾਡੇ ਘਰੇ ਆਏ ਅਤੇ ਤੁਸੀਂ ਮੈਨੂੰ ਅੱਜ ਮੌਕਾ ਦਿੱਤਾ ਮੇਰੇ ਵਿਚਾਰ ਰੱਖਣ ਵਾਸਤੇ। ਭਾਜੀ, ਮੇਰਾ ਨਾਮ ਸਿਕੰਦਰ ਸਿੰਘ ਹੈ ਅਤੇ ਮੈਂ ਭਾਜੀ ਇੱਥੇ ਸਮਰਾਲੇ ਸ਼ਹਿਰ ਨੂੰ ਬਿਲੋਂਗ ਕਰਦਾ ਹਾਂ ਅਤੇ ਹਾਲ ਫਿਲਹਾਲ ਦੇ ਵਿੱਚ ਮੈਂ ਪੰਜਾਬ ਸਰਕਾਰ ਵੱਲੋਂ ਸਬ ਇੰਸਪੈਕਟਰ ਜੁਆਇਨ ਕੀਤਾ ਹੈ ਪੰਜਾਬ ਪੁਲਿਸ ਦੇ ਵਿੱਚ, ਅਤੇ ਮੈਂ ਕੈਨੇਡਾ ਤੋਂ ਵਾਪਸ ਆ ਕੇ ਇਸ ਚੀਜ਼ ਨੂੰ ਜੁਆਇਨ ਕੀਤਾ ਹੈ।
ਗੱਲ ਕਰੀਏ ਭਾਜੀ, ਪਹਿਲਾਂ ਸਰਕਾਰੀ ਜੌਬ ਵੀ ਕਰਦੇ ਸੀ, ਕੈਨੇਡਾ ਵੀ ਗਏ ਹੋ, ਤੇ ਕਿੱਦਾਂ ਬਣਿਆ ਸਬੱਬ ਜਿਹੜਾ ਤੁਸੀਂ ਵਾਪਸ ਪਰਤੇ ਹੋ? ਕੈਨੇਡਾ ਨੂੰ ਤਾਂ ਲੋਕ ਤਰਸਦੇ ਨੇ ਜਾਣ ਨੂੰ, ਬੜੇ ਲੋਕ ਬੜੇ ਪੈਸੇ ਲਾ ਕੇ ਜਾਂਦੇ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਭਾਜੀ ਦੇਖੋ, ਕੁਛ ਹਾਲਾਤ ਹੁੰਦੇ ਨੇ ਬੰਦੇ ਨੂੰ ਮਜਬੂਰ ਕਰ ਦਿੰਦੇ ਨੇ। ਇੱਧਰੋਂ ਵੀ ਕੁਛ ਮੈਨੂੰ ਮਜਬੂਰੀਆਂ ਸੀਗੀਆਂ ਕਿ ਜਿਨ੍ਹਾਂ ਕਾਰਨਾਂ ਕਰਕੇ ਮੈਨੂੰ ਉੱਧਰ ਜਾਣਾ ਪਿਆ। ਕੁਝ ਕਹਿ ਲਓ ਕਿ ਹਾਲਾਤ ਇੱਦਾਂ ਦੇ ਨਹੀਂ ਸੀਗੇ ਕਿ ਵੀ ਮੈਨੂੰ ਮੇਰੀ ਪੜ੍ਹਾਈ ਦੇ ਮਾਮਲੇ ਦੇ ਵਿੱਚ ਜਿੰਨਾ ਮੈਂ ਪੜ੍ਹਿਆ ਸੀਗਾ ਉਹਦੇ ਵਿੱਚ ਜੋਬ ਮਿਲੇ, ਅਤੇ ਉੱਧਰ ਜਾ ਕੇ ਵੀ ਮਤਲਬ ਇੰਨੀ ਮਿਹਨਤ ਕਰਕੇ ਵੀ ਕੁਛ ਨਹੀਂ ਸੀ ਮੇਰਾ ਗੁਜ਼ਾਰਾ ਹੋ ਰਿਹਾ। ਇੰਨੀ ਪੜ੍ਹਾਈ ਕਰਕੇ ਵੀ ਮੈਂ ਲੇਬਰ ਹੀ ਕਰ ਰਿਹਾ ਸੀਗਾ ਅਤੇ ਇਹ ਚੀਜ਼ ਮੈਨੂੰ ਮੇਰਾ ਜ਼ਮੀਰ ਇਜਾਜ਼ਤ ਨਹੀਂ ਸੀ ਦੇ ਰਿਹਾ।
ਗੱਲ ਕਰੀਏ ਭਾਜੀ, ਜਦੋਂ ਤੁਸੀਂ ਗਏ ਹੋ, ਇਹ ਵੀ ਸੁਣਨ ਚ ਆਇਆ ਵੀ ਕਰਜ਼ਾ ਚੱਕਿਆ ਸੀ ਵੱਡਾ ਘਰਦਿਆਂ ਨੇ 20 ਲੱਖ ਦੇ ਕਰੀਬ, ਤੇ ਤੁਸੀਂ ਜਦੋਂ ਵਾਪਸ ਪਰਤੇ ਤੁਹਾਨੂੰ ਲੱਗਦਾ ਸੀ ਵੀ ਇੱਥੇ ਸਾਰਾ ਕੁਝ ਠੀਕ ਰਹੂਗਾ?
ਦੇਖੋ ਭਾਜੀ, ਇਹ ਚੀਜ਼ ਨਾ ਇੱਕ ਇਕੋਨੋਮਿਕਲ ਸਪੋਰਟ ਹੁੰਦੀ ਆ ਜਿਹੜੀ ਕਿ ਮੇਰੇ ਪੇਰੈਂਟਸ ਵੱਲੋਂ ਹੈ, ਅਤੇ ਮੈਨੂੰ ਮਤਲਬ ਉਮੀਦ ਨਹੀਂ ਸੀਗੀ ਕਿ ਜਦੋਂ ਮੈਂ ਉੱਧਰ ਸੀਗਾ, ਮੈਂ ਫਾਦਰ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹੀ ਕਿਹਾ ਕਿ ਬੇਟਾ, ਕਿ ਜੋ ਤੇਰਾ ਮਨ ਕਰਦਾ ਉਹ ਕਰ ਲੈ, ਕਿ ਅਸੀਂ ਤੇਰੇ ਨਾਲ ਹਾਂ। ਅਤੇ ਉਹਨਾਂ ਦੀ ਹੀ ਸਪੋਰਟ ਵਜ੍ਹਾ ਕਰਕੇ ਮੈਨੂੰ ਇੱਦਾਂ ਮਤਲਬ ਹਜੇ ਵੀ ਮੈਂ ਉਹਦਾ ਇੰਸਟਾਲਮੈਂਟਸ ਦੇ ਰਿਹਾ ਹਾਂ, ਅਤੇ ਮੈਨੂੰ ਕੋਈ ਇੱਦਾਂ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਸੀਗੀ ਕਿ ਮੈਨੂੰ ਵਾਪਸ ਆਏ 'ਤੇ ਮੈਨੂੰ ਬਹੁਤ ਹੀ ਔਖਾ ਹੋਣਾ ਪੈਂਦਾ। ਪਰ ਅੱਜ ਮੈਂ ਸਿਰਫ ਆਪਣੇ ਪੇਰੈਂਟਸ ਦੀ ਵਜ੍ਹਾ ਕਰਕੇ ਹੀ ਮੈਂ ਅੱਜ ਹਾਲ ਫਿਲਹਾਲ ਲਈ ਇੱਥੇ ਬਹੁਤ ਵਧੀਆ ਮਹਿਸੂਸ ਕਰ ਰਿਹਾ
ਗੱਲ ਕਰੀਏ ਭਾਜੀ, ਤੁਸੀਂ ਅਪਲਾਈ ਪਹਿਲਾਂ ਕੀਤਾ ਤੇ ਕੈਨੇਡਾ ਜਾਣ ਤੋਂ ਹੀ ਤੁਹਾਨੂੰ ਪਤਾ ਲੱਗਿਆ ਵੀ ਤੁਸੀਂ ਸਿਲੈਕਟ ਹੋ ਗਏ ਹੋ। ਕਿੰਨਾ ਟਾਈਮ ਰਹੇ ਹੋ ਕੈਨੇਡਾ ਤੇ ਕਿੰਨੇ ਟਾਈਮ ਬਾਅਦ ਤੁਹਾਨੂੰ ਪਤਾ ਲੱਗਿਆ?
ਹਾਂ। ਭਾਜੀ, ਇਹ ਭਰਤੀ ਜਿਹੜੀ ਸੀ ਨਾ, ਇਹ 2021 ਦੇ ਵਿੱਚ ਨਿਕਲੀ ਸੀ, 21-22 ਦੇ ਵਿੱਚ ਨਿਕਲੀ ਆ, ਅਤੇ ਲੰਬਾ ਪ੍ਰੋਸੈਸ ਹੁੰਦਾ ਆ ਭਾਜੀ, ਤੁਹਾਨੂੰ ਵੀ ਪਤਾ ਹੀ ਆ। ਤਾਂ ਉਸ ਤੋਂ ਬਾਅਦ ਹੋਇਆ ਕਿ ਮੈਂ ਜਦੋਂ ਕੈਨੇਡਾ ਚਲਿਆ ਗਿਆ ਇੱਥੋਂ ਅਤੇ ਸਾਰੀ ਪ੍ਰੋਸੈਸ ਹੋ ਚੁੱਕੀ ਸੀਗੀ, ਅਤੇ ਮੈਂ ਉੱਥੇ ਤਕਰੀਬਨ 3 ਕੁ ਮਹੀਨੇ ਜਦ ਮੈਂ ਸੀਗਾ, 3 ਕੁ ਮਹੀਨੇ ਮੈਨੂੰ ਹੋ ਚੁੱਕੇ ਸੀਗੇ, ਤਾਂ ਇੱਕਦਮ ਮੇਰੇ ਫਾਦਰ ਸਾਹਿਬ ਦੀ ਮੈਨੂੰ ਕਾਲ ਆਉਂਦੀ ਆ ਕਿ ਮਤਲਬ ਮੁਲਾਜ਼ਮ ਆਏ ਸੀਗੇ ਇੱਥੋਂ ਸਮਰਾਲੇ ਪੁਲਿਸ ਸਟੇਸ਼ਨ ਤੋਂ, ਉਹ ਪੁੱਛ ਰਹੇ ਸੀ ਕਿ ਤੁਹਾਡਾ ਫੋਨ ਨਹੀਂ ਮਿਲ ਰਿਹਾ। ਤਾਂ ਓਬਵੀਅਸਲੀ ਮੈਂ ਬਾਹਰ ਸੀਗਾ ਤਾਂ ਫੋਨ ਤਾਂ ਕਿਵੇਂ ਮਿਲਣਾ ਸੀਗਾ। ਤਾਂ ਉਹਨਾਂ ਨੇ ਮੈਨੂੰ ਜਦ ਇਹ ਗੱਲ ਦੱਸੀ, ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਕਿ ਵੀ ਕਿਉਂ ਆਏ ਨੇ ਉਹ? ਤਾਂ ਉਹਨਾਂ ਨੇ ਸਾਰੀ ਗੱਲ ਦੱਸੀ ਕਿ ਇੱਦਾਂ ਕੋਈ ਭਰਤੀ ਨਿਕਲੀ ਆ ਅਤੇ ਮਾਨ ਸਾਹਿਬ ਨੇ ਆਫਰ ਲੈਟਰ ਦੇਣੇ ਨੇ। ਤਾਂ ਮੈਨੂੰ ਪਤਾ ਚੱਲਿਆ ਇਹਦੇ ਬਾਰੇ।
ਭਾਜੀ, ਗੱਲ ਕਰੀਏ, ਤੁਸੀਂ ਪੜ੍ਹਾਈ ਬਾਰੇ ਦੱਸੋ ਪਹਿਲਾਂ ਆਪਣੀ।
ਸਰ, ਮੈਂ ਨਾ ਐਮਟੈਕ ਕੀਤੀ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ 2015 ਦੇ ਵਿੱਚ, ਅਤੇ ਉਸ ਤੋਂ ਬਾਅਦ ਭਾਜੀ ਮੈਂ UGC net qualified ਹਾਂ, ਅਤੇ UGC net ਮੈਂ 2019 'ਚ ਕੁਆਲੀਫਾਈ ਕੀਤਾ ਆ। ਅਤੇ UGC net ਦਾ ਇਹ ਹੋਇਆ ਕਿ ਮੈਂ ਮਤਲਬ ਐਲੀਜੀਬਲ ਸੀਗਾ ਕਿ ਮੈਂ ਪੂਰੇ ਆਲ ਓਵਰ ਇੰਡੀਆ ਕਿਸੇ ਵੀ ਕਾਲਜ 'ਚ ਜਾ ਕੇ ਅਸਿਸਟੈਂਟ ਪ੍ਰੋਫੈਸਰ ਦੀ ਜੋਬ ਕਰ ਸਕਦਾ ਸੀਗਾ, ਜਿਹੜੀ ਕਿ ਬਹੁਤ ਵਧੀਆ ਸੀਗੀ। ਪਰ ਗੱਲ ਉਹੀ ਆਉਂਦੀ ਆ ਭਾਜੀ ਕਿ ਮਤਲਬ ਇੰਨਾ ਕੁਛ ਮਤਲਬ ਸਿਖਰਾਂ 'ਤੇ ਪਹੁੰਚ ਕੇ ਵੀ ਕੁਛ ਨਹੀਂ ਸੀ ਮਿਲ ਰਿਹਾ, ਮਿਲਦਾ ਇਨ ਦਾ ਸੈਂਸ ਕਿ ਮੈਂ ਹਰੇਕ ਚੀਜ਼ ਵਾਸਤੇ ਅਪਲਾਈ ਕਰ ਰਿਹਾ ਸੀ, ਛੱਡਿਆ ਮੈਂ ਕੁਛ ਨਹੀਂ ਸੀਗਾ। ਮੈਂ ਹਰੇਕ ਪ੍ਰਾਈਵੇਟ ਕਾਲਜ, ਗੌਰਮੈਂਟ ਕਾਲਜ ਵਾਸਤੇ ਅਪਲਾਈ ਕਰ ਰਿਹਾ ਸੀਗਾ, ਬਟ ਮੈਨੂੰ at the end of the day ਮਤਲਬ ਨਮੋਸ਼ੀ ਹੀ ਹੱਥ ਮੈਂ ਪੈਂਦੀ ਸੀਗੀ। ਮੈਨੂੰ ਇਹ ਹੁੰਦਾ ਸੀਗਾ ਕਿ ਇੰਨਾ ਪੜ੍ਹ ਕੇ ਵੀ, ਨੈਟ ਕੁਆਲੀਫਾਈ ਕਰਕੇ ਵੀ ਤੁਸੀਂ ਜੇ ਕੁਛ ਨਹੀਂ ਕਰ ਪਾ ਰਹੇ ਤਾਂ ਮਤਲਬ ਬੜਾ ਔਖਾ ਆ।
ਸਕੂਲ ਦੇ ਵਿੱਚ ਜੌਬ ਕੀਤੀ ਹੈ, ਪ੍ਰਾਈਵੇਟ ਤੌਰ ਤੇ ਠੇਕੇ ਤੇ ਕੀਤੀ ਹੈ, ਜਿਹੜੀ ਕੀਤੀ ਹੈ, ਕਿੰਨਾ ਟਾਈਮ ਕੀਤੀ?
ਭਾਜੀ, ਮੈਂ ਇੱਥੇ ਸਰਕਾਰੀ ਸਕੂਲ ਦੇ ਵਿੱਚ ਆਊਟਸੋਰਸ ਸੀਗਾ, ਅਤੇ ਤਕਰੀਬਨ ਮੈਂ ਇੱਕ 5 ਸਾਲ 8 ਮਹੀਨੇ ਮੈਂ ਸਰਕਾਰੀ ਸਕੂਲ ਦੇ ਵਿੱਚ ਆਊਟਸੋਰਸ ਰਹਿ ਕੇ ਕੰਮ ਕੀਤਾ। ਇੱਕ ਪ੍ਰਾਈਵੇਟ ਕੰਪਨੀ ਸੀਗੀ ਜਿਨ੍ਹਾਂ ਨੂੰ ਕੰਟਰੈਕਟ ਮਿਲਿਆ ਸੀਗਾ ਗਵਰਨਮੈਂਟ ਦਾ, ਅਤੇ ਮੈਂ ਐਜ਼ ਅ ਟੀਚਰ ਉੱਥੇ IT the vocational trainer ਸੀਗਾ ਅਤੇ ਫਿਕਸਡ ਸੈਲਰੀ ਸੀਗੀ ਅਤੇ ਉਹ ਨਾਲ ਮੇਰਾ ਗੁਜ਼ਾਰਾ ਨਹੀਂ ਸੀ ਹੋ ਰਿਹਾ। ਮੈਨੂੰ ਮਤਲਬ ਆਪਣੇ ਸਰਵਾਈਵਲ ਦੇ ਲਈ, ਸਰਵਾਈਵਲ ਦਾ ਜਦੋਂ ਕੁਐਸਚਨ ਆ ਜਾਂਦਾ ਆ, ਤਾਂ ਮੈਨੂੰ ਇੰਨਾ ਇੰਨਾ ਵੱਡਾ ਸਟੈਪ ਚੱਕਣਾ ਪਿਆ ਸੀਗਾ।
ਜਦੋਂ ਆਫਰ ਲੈਟਰ ਆਈ ਤੇ ਤੁਸੀਂ ਵਾਪਸ ਆਏ ਤੇ ਘਰ ਦੇ ਵਿੱਚ ਤਾਂ ਖੁਸ਼ੀ ਦਾ ਮਾਹੌਲ ਹੋਣਾ ਪੂਰਾ ਵੀ ਸਾਡਾ ਜਿਹੜਾ ਬੱਚਾ ਹੁਣ ASI ਭਰਤੀ ਜਾਂ ਪੁਲਿਸ ਦੇ ਵਿੱਚ ਭਰਤੀ ਹੋ ਗਿਆ, ਕਿੱਦਾਂ ਦਾ ਮਾਹੌਲ ਸੀ ਉਦੋਂ?
ਦੇਖੋ, ਇੱਕਦਮ ਮੈਂ ਆਇਆ, ਮੈਨੂੰ ਕੁਛ ਨਹੀਂ ਸੀ ਪਤਾ ਚੱਲ ਰਿਹਾ ਮੈਂ ਕਿੱਥੇ ਆ ਗਿਆ। ਇੱਕਦਮ ਮੈਂ ਉੱਥੋਂ ਛੱਡ ਕੇ ਇੱਧਰ ਆਇਆ ਤਾਂ ਮੇਰੇ ਮਦਰ ਬਹੁਤ ਖੁਸ਼ ਸੀਗੇ, ਕਿਉਂਕਿ ਉਹਨਾਂ ਨੂੰ ਓਬਵੀਅਸਲੀ ਕਿ ਉਹਨਾਂ ਬੱਚਾ ਵਾਪਸ ਆ ਗਿਆ, ਤਾਂ ਉਹਨਾਂ ਨੂੰ ਬੜੀ ਖੁਸ਼ੀ ਸੀਗੀ। ਮੇਰੇ ਫਾਦਰ ਸਾਹਿਬ ਜਿਹੜੇ ਕਿ ਮਤਲਬ ਜਿਨ੍ਹਾਂ ਨੂੰ ਪਤਾ ਚੱਲਦਾ ਸੀਗਾ ਕਿ ਬਈ ਉਹਨਾਂ ਦੇ ਬੇਟੇ ਨੂੰ ਇੱਦਾਂ ਸਬ ਇੰਸਪੈਕਟਰ ਦੇ ਜੋਬ ਦੀ ਆਫਰ ਆਈ ਆ, ਤਾਂ ਹਰੇਕ ਬੰਦਾ ਉਹਨਾਂ ਦਾ ਮਾਣ ਸਤਿਕਾਰ ਅਤੇ ਬੜਾ ਹੀ ਵਧੀਆ ਹੋ ਕੇ ਮਿਲਦਾ ਸੀ ਉਹਨਾਂ ਨੂੰ, ਵਧੀਆ ਫੀਲ ਹੁੰਦਾ ਸੀਗਾ। ਅਤੇ ਜਦੋਂ ਮੈਂ ਵਾਪਸ ਆਇਆ, ਉਹਨਾਂ ਨੇ ਬੜੇ ਹੀ ਮਤਲਬ ਗਰਮਜੋਸ਼ੀ ਨਾਲ ਮੇਰਾ ਸਵਾਗਤ ਕੀਤਾ ਅਤੇ ਵਧੀਆ ਲੱਗਿਆ। ਉਹਨਾਂ ਨੇ ਇਹ ਨਹੀਂ ਮਹਿਸੂਸ ਹੋਣ ਦਿੱਤਾ ਕਿ ਮੈਂ ਮਤਲਬ ਵਾਪਸ ਆ ਗਿਆ ਹਾਂ ਅਤੇ ਇੰਨਾ ਕਰਜ਼ਾ ਮੇਰੇ ਸਿਰ 'ਤੇ ਆ, ਤਾਂ ਬੜੀ ਸਪੋਰਟ ਰਹੀ ਆ ਭਾਅ ਜੀ ਉਹਨਾਂ ਦੀ ਮੈਨੂੰ।
ਭਾਜੀ, ਜਿੱਦਾਂ ਹੁਣ ਡਿਪੋਰਟ ਹੋ ਕੇ ਆ ਰਹੇ ਨੇ ਨੌਜਵਾਨ, ਪੰਜਾਬ ਦੇ ਨੇ, ਪੂਰੇ ਇੰਡੀਆ ਦੇ ਨੇ, ਕੀ ਕਹਿਣਾ ਚਾਹੁੰਦੇ ਹੋ? ਬੜੇ ਨਿਰਾਸ਼ ਨੇ ਇਸ ਟਾਈਮ। ਤੁਸੀਂ ਕੈਨੇਡਾ ਛੱਡ ਕੇ ਆਏ ਹੋ, ਤੁਹਾਨੂੰ ਜੌਬ ਮਿਲੀ ਆ ਤੇ ਹੁਣ ਵੀ ਕੁਛ ਆਫਰਾਂ ਦਿੱਤੀਆਂ ਗਈਆਂ ਨੇ ਜਿਹੜੇ ਡਿਪੋਰਟ ਹੋ ਕੇ ਆਏ ਨੇ ਵੀ ਤੁਹਾਨੂੰ ਨੌਕਰੀ ਨਹੀਂ ਦਿੱਤੀ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਰਹੇ ਨੇ?
ਦੇਖੋ ਭਾਅ ਜੀ, ਇਹਦੇ 'ਚ ਇਹ ਹੈ ਕਿ ਜੇ ਤਾਂ ਤੁਹਾਡਾ ਜ਼ਮੀਰ ਤੁਹਾਨੂੰ ਇਜਾਜ਼ਤ ਦਿੰਦਾ ਆ ਕਿ ਤੁਸੀਂ ਇੰਨਾ ਪੈਸਾ ਲਾ ਕੇ ਵੀ ਉੱਧਰ ਇਲੀਗਲ ਰਹੋ, ਤਾਂ ਇਹ ਕੋਈ ਬਹੁਤ ਚੰਗੀ ਗੱਲ ਤਾਂ ਹੈ ਨਹੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਪਤਾ ਕਿ ਜਿੰਨੀ ਵੀ ਸਰਕਾਰਾਂ ਨੇ, ਉਹਨਾਂ ਨੇ ਸਖਤ ਤੋਂ ਸਖਤ ਕਦਮ ਹੀ ਚੁੱਕਣੇ ਨੇ, ਮਤਲਬ ਨਰਮ ਤਾਂ ਕੋਈ ਵੀ ਨਹੀਂ ਹੋਣ ਲੱਗਿਆ। ਉਹਨਾਂ ਦੇ ਦੇਸ਼ ਦੇ ਲੋਕ ਉਹਨਾਂ ਲਈ ਪਹਿਲਾਂ ਜ਼ਿਆਦਾ ਇੰਪੋਰਟੈਂਟ ਨੇ ਜਾਂ ਨਾ ਕਿ ਤੁਸੀਂ। ਅਤੇ ਤੁਸੀਂ ਆਪਣੇ ਦੇਸ਼ ਵਿੱਚ ਉਨੀਆਂ ਤਰੱਕੀਆਂ ਕਰਕੇ ਵੀ ਅੱਗੇ ਵੀ ਜਾ ਸਕਦੇ ਹੋ। ਹਰੇਕ ਮਤਲਬ ਸਾਲ ਬਾਅਦ ਨਵੇਂ ਤੋਂ ਨਵੇਂ ਵੈਕੈਂਸੀਜ਼ ਆਉਂਦੀਆਂ ਨੇ। ਵੈਕੈਂਸੀਜ਼ ਨਹੀਂ ਤੁਸੀਂ ਫਿਲ ਕਰਨਾ ਚਾਹੁੰਦੇ, ਤੁਸੀਂ ਆਪਣਾ ਖੁਦ ਦਾ ਕੰਮ ਕਰ ਲਓ। ਬਿਜ਼ਨਸ ਇੰਨੇ ਜ਼ਿਆਦਾ ਵਧੀਆ ਨੇ ਕਿ ਭਾਅ ਜੀ ਆਪਾਂ ਸਿਰਫ ਥੋੜ੍ਹਾ ਐਕਸਪਲੋਰ ਕਰਨ ਦੀ ਲੋੜ ਆ। ਜਿੱਥੇ 40 ਲੱਖ ਆਪਾਂ ਲਾ ਕੇ ਬਾਹਰ ਜਾ ਰਹੇ ਹਾਂ, ਉਹੀ ਤੁਸੀਂ 40 ਲੱਖ ਦੀ ਇੱਕ ਨਵੀਂ ਦੁਕਾਨ ਪਾ ਦਿਓ, ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਇਹ ਸਨ ਸਿਕੰਦਰ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜੋ ਕੈਨੇਡਾ ਤੋਂ ਪਰਤ ਕੇ ਪੰਜਾਬ ਵਿੱਚ SI ਦੀ ਡਿਊਟੀ ਕਰ ਰਹੇ ਨੇ ਸੋਹਾਣਾ ਥਾਣਾ ਵਿੱਚ, ਜਿਨ੍ਹਾਂ ਨੇ ਬੜੀ ਹੀ ਵਧੀਆ ਤਰੀਕੇ ਨਾਲ ਜਿਹੜੇ ਡਿਪੋਰਟ ਹੋਏ ਨੌਜਵਾਨਾਂ ਨੂੰ ਕਿ ਇੱਕ ਵਧੀਆ ਸੁਨੇਹਾ ਦਿੱਤਾ। ਮੈਂ ਦਿਨੇਸ਼ ਭਾਰਦਵਾਜ, PTC news, Samrala.